ਦੇਸ਼ ਦੇ ਮਹਾਨ ਪ੍ਰਧਾਨ ਮੰਤਰੀ ਪૂર્વ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜਿਹੜੇ ਗੁਰੂ ਨਗਰੀ ਅੰਮ੍ਰਿਤਸਰ ਦੇ ਵਸਨੀਕ ਸੀ ਉਹਨਾਂ ਨੇ ਅੰਮ੍ਰਿਤਸਰ ਦਾ ਪੰਜਾਬ ਦਾ ਪੂਰੇ ਦੇਸ਼ ਦਾ ਨਾਮੋ ਨਿਸ਼ਾਨ ਪੂਰੇ ਵਰਲਡ ਵਾਈਡ ਇੰਟਰਨੈਸ਼ਨਲ ਗਲੋਬ ਦੇ ਉੱਪਰ ਬੜੀ ਮਹਾਨ ਸੂਚੀ ਦੇ ਵਿੱਚ ਲਾ ਕੇ ਖੜਾ ਕਰ ਦਿੱਤਾ ਡਾਕਟਰ ਮਨਮੋਹਨ ਸਿੰਘ ਉਹ ਸ਼ਖਸੀਅਤ ਰਹਿ ਜਿਨ੍ਹਾਂ ਨੇ ਗੁਰੂ ਨਗਰੀ ਅੰਮ੍ਰਿਤਸਰ ਦੇ ਹਿੰਦੂ ਕਾਲਜ ਦੇ ਵਿੱਚ ਆਪਣੀ ਗ੍ਰੈਜੂਏਸ਼ਨ ਕੰਪਲੀਟ ਕੀਤੀ ਉਹਨਾਂ ਨੇ ਇਥੋਂ ਮਾਰਚ 2018 ਦੇ ਵਿੱਚ ਵੀ ਅਲੂਮਨੀ ਮੀਟਿੰਗ ਹੋਈ ਸੀ ਇੱਥੇ ਆ ਕੇ ਉਹਨਾਂ ਨੇ ਭਾਸ਼ਣ ਵੀ ਦਿੱਤਾ ਸਪੀਚ ਵੀ ਕੀਤੀ ਔਰ ਉਹਨਾਂ ਨੇ ਡੈਗਰੀਟਸ ਹੋ ਗਏ ਸੀ ਕਰੀਬ 1948 ਦੇ ਵਿੱਚ ਉਹਨਾਂ ਨੇ ਬੀਏ ਆਨਰਸ ਇਕਨੋਮਿਕਸ ਇੱਥੋਂ ਡਿਗਰੀ ਹਾਸਲ ਕੀਤੀ ਸੀ ਔਰ ਆਪਣੀਆਂ ਬਹੁਤ ਸਾਰੀਆਂ ਯਾਦਾਂ ਜਿਹੜੀਆਂ ਉਹਨਾਂ ਨੇ ਨਾਲ ਸਮੋਈਆਂ ਸੀ ਸਟੂਡੈਂਟਸ ਨਾਲ ਮੀਡੀਆ ਇੰਟਰਐਕਸ਼ਨਸ ਕਰਦੇ ਹੋਏ ਬਿਆਨ ਕੀਤੇ ਉਹਨਾਂ ਨੇ ਆਪਣੀਆਂ ਬਹੁਤ ਸਾਰੀਆਂ ਭਾਵਨਾਵਾਂ ਇੱਥੇ ਬਿਆਨ ਕੀਤੇ ਉਹਨਾਂ ਨੇ ਆਪਣੇ ਐਕਸਪੀਰੀਅੰਸ ਬਿਆਨ ਕੀਤੇ ਕਿ ਕਿਵੇਂ ਉਹਨਾਂ ਨੂੰ ਉਦੋਂ ਦੇ ਪ੍ਰਿੰਸੀਪਲ ਸੰਤ ਰਾਮ ਗਰੋਵਰ ਉਹਨਾਂ ਦਾ ਨਾਮ ਲਿਆ ਸੀ ਪ੍ਰੋਫੈਸਰ ਮਸਤ ਰਾਮ ਜੀ ਦਾ ਨਾਮ ਲਿਆ ਸੀ ਉਸ ਤੋਂ ਬਾਅਦ ਪ੍ਰੋਫੈਸਰ ਜੁਗਲ ਕਿਸ਼ੋਰ ਤ੍ਰਿਕਾ ਉਹਨਾਂ ਦੀ ਵੀ ਉਹ ਗੱਲ ਕਰਦੇ ਰਹੇ ਕਿ ਉਹਨਾਂ ਨੂੰ ਇਕਨੋਮਿਕਸ ਉਹਨਾਂ ਨੇ ਪੜ੍ਹਾਈ ਸੀ ਔਰ ਇਸ ਦੇ ਵਿੱਚ ਉਹਨਾਂ ਨੂੰ ਲੀਡ ਕਰਨ ਦੇ ਵਿੱਚ ਮਾਰਗਦਰਸ਼ਨ ਕੀਤਾ ਸੀ ਉਹਨਾਂ ਦੀ ਪੜਾਣ ਦੇ ਚੱਲਦੇ ਹੋਏ ਆਪਣੇ ਟੀਚਰਸ ਦਾ ਸਨਮਾਨ ਵੀ ਕੀਤਾ ਸੀ ਡਾਕਟਰ ਮਨਮੋਹਨ ਸਿੰਘ ਐਡੀ ਵੱਡੀ ਸ਼ਖਸੀਅਤ ਜਿਹੜਾ ਗਾ ਵਿਲੇਜ ਪਾਕਿਸਤਾਨ ਦੇ ਅੱਜ ਦੇ ਚਕਵਾਲ ਡਿਸਟ੍ਰਿਕਟ ਦੇ ਵਿੱਚ ਹੈਗਾ ਉੱਥੇ ਉਹਨਾਂ ਦਾ ਜਨਮ ਹੋਇਆ ਸੀ ਔਰ ਉਹਨਾਂ ਦੇ ਪਿਤਾ ਜੀ ਸਰਦਾਰ ਗੁਰਮੁਖ ਸਿੰਘ ਜੀ ਮਾਤਾ ਜੀ ਅਮਰਤ ਕੌਰ ਜੀ ਸਤੰਬਰ 26 1932 ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ ਬਹੁਤ ਪ੍ਰੋਮਿਨੈਂਟ ਸ਼ਖਸੀਅਤ ਅਮਰitsar ਦੇ ਵਿੱਚ ਆਈ ਉਸ ਤੋਂ ਬਾਅਦ ਉਹਨਾਂ ਨੇ अर्ਲੀਅਰ ਐਜੂਕੇਸ਼ਨ ਖਾਲਸਾ ਸਕੂਲ ਆਫ ਪਸ਼ਾਵਰ ਤੋਂ ਕੀਤੀ ਸੀ ਉਸ ਤੋਂ ਬਾਅਦ ਉਹਨਾਂ ਦੀ ਜਦੋਂ 14 ਸਾਲੇ ਸੀ ਮਾਈਗ੍ਰੇਟ ਕਰਕੇ ਉਹਨਾਂ ਦੀ ਫੈਮਿਲੀ ਅਮਰitsar ਦੇ ਵਿੱਚ ਆ ਗਈ ਸੀ ਤਾਂ 1947 ਤੋਂ ਬਾਅਦ ਕਰੀਬ ਉਹਨਾਂ ਦੇ ਯੰਗ ਏਜ ਦੇ ਵਿੱਚ ਹੀ ਉਹਨਾਂ ਦੇ ਮਦਰ ਜੜਿਆ ਆਕਾਲ ਚਲਾਣਾ ਕਰ ਗਏ ਸੀ ਬਗੈਰ ਮਾਂ ਤੋਂ ਆਪਣਾ ਜੀਵਨ ਬਤੀਤ ਕਰਨਾ ਪੜ੍ਹਾਈ ਲਿਖਾਈ ਬੜੇ ਸੁਚਾਰੂ ਢੰਗ ਦੇ ਨਾਲ ਰੱਖਣੀ ਔਰ ਦੇਸ਼ੋ ਦੁਨੀਆ ਦੇ ਵਿੱਚ ਆਪਣੇ ਪਰਿਵਾਰ ਦਾ ਖਾਨਦਾਨ ਦਾ ਨਿਸ਼ਾਨ ਦੇ ਇੱਡੀ ਵੱਡੀ ਛੜ ਜਾਣੀ ਕਿ ਵੱਡੇ ਵੱਡੇ ਇੰਟਰਨੈਸ਼ਨਲ ਇੰਸਟੀਚਿਊਸ਼ਨ ਉਹਨਾਂ ਦੀ ਇੰਟੈਲੈਕਚੁਅਲਿਜ਼ਮ ਦੇ ਕਾਇਲ ਹੈਗੇ ਆ ਉਹਨਾਂ ਦੇ ਕਰੀਬ 6 ਭੈਣ ਭਰਾ ਔਰ 3 ਹਾਫ ਬ੍ਰਦਰ ਸਿਸਟਰਸ ਵੀ ਹੈਗੇ ਜਿਨ੍ਹਾਂ ਵਿੱਚੋਂ ਪ੍ਰੋਮਿਨੈਂਟ ਸਰਜੀਤ ਸਿੰਘ ਆ ਸੁਰਿੰਦਰ ਸਿੰਘ ਕੋਹਲੀ ਸਰਜੀਤ ਸਿੰਘ ਕੋਹਲੀ ਐਂਡ ਦਿਲਜੀਤ ਸਿੰਘ ਕੋਹਲੀ ਹੈਗੇ ਆ ਜਿਹੜੇ ਕਿ ਅੰਮ੍ਰਿਤਸਰ ਦੇ ਵਿੱਚ ਗਵਰਨਮੈਂਟ ਬਿਜ਼ਨਸ ਰਨ ਕਰਦੇ ਆ ਕੋਈ ਉਹਨਾਂ ਵਿੱਚੋਂ ਆਟੋਮੋਬਾਈਲਸ ਦਾ ਬਿਜ਼ਨਸ ਰਨ ਕਰਦਾ ਸੋ ਇਸ ਕਰਕੇ ਇਦਾਂ ਦੇ ਵੱਡੇ ਵੱਡੇ ਐਫਰਟਸ ਕਈ ਵਾਰ ਕਾਂਗਰਸ ਪਾਰਟੀ ਨੇ ਉਹਨਾਂ ਨੂੰ 2019 ਦੇ ਵਿੱਚ ਵੀ ਇੱਥੋਂ ਇਲੈਕਸ਼ਨ ਕੰਟੈਸਟ ਕਰ ਲਈ ਕਿਹਾ ਸੀ 2009 ਦੇ ਵਿੱਚ ਵੀ ਕਿਹਾ ਸੀ ਪਰ ਸਾਈਟਿੰਗ ਹੈਲਥ ਰੀਜਨਸ ਉਹਨਾਂ ਨੇ ਇੱਥੋਂ ਇਲੈਕਸ਼ਨ ਕੰਟੈਸਟ ਨਹੀਂ ਕੀਤੀ ਕਿਉਂ ਅੰਮ੍ਰਿਤਸਰ ਦੇ ਲੋਕਾਂ ਨੂੰ ਬੜੀ ਵੱਡੀ ਆਸ ਉਮੀਦ ਰਹੀ ਪੰਜਾਬ ਨੂੰ ਬੜੀ ਵੱਡੀ ਆਸ ਉਮੀਦ ਰਹੀ ਡਾਕਟਰ ਮਨਮੋਹਨ ਸਿੰਘ ਉਹ ਸ਼ਖਸੀਅਤ ਜਦੋਂ ਪੰਜ ਆ ਬਨਾ ਦੀ 2006 ਦੇ ਕਰੀਬ ਬਸ ਚੱਲੀ ਸੀ ਉਦੋਂ ਵੀ ਉਹਨਾਂ ਦਾ ਅਹਿਮ ਭੂਮਿਕਾ ਸੀ ਇਕਨੋਮਿਕ ਰਿਫਾਰਮਸ 1992 ਦੇ ਵਿੱਚ ਜਦੋਂ ਲਿਬਰਲਾਈਜੇਸ਼ਨ ਹੋਈ ਹੈ ਇੰਡੀਆ ਦੇ ਵਿੱਚ ਉਦੋਂ ਵੀ ਡਾਕਟਰ ਮਨਮੋਹਨ ਸਿੰਘ ਦੀ ਸਭ ਤੋਂ ਵੱਡੀ ਅਹਿਮ ਭੂਮਿਕਾ ਸੀ ਸੋ ਇਦਾਂ ਦੇ ਅਹਿਮ ਰੋਲ ਅਦਾ ਕੀਤੇ ਤੋ ਪੂਰੇ ਦੇਸ਼ ਨੂੰ ਤਰਕੀਆਂ ਦੇ ਪੈੜਾਂ ਤੇ ਪਾਉਣ ਵਾਲੇ ਡਾਕਟਰ ਮਨਮੋਨ ਸਿੰਘ ਉਹ ਕਹਿੰਦੇ ਨਾ ਕਿ ਪਹਿਚਾਨ ਲਿਆ ਤੁਝ ਕੋ ਤੇਰੀ ਸ਼ੀਸ਼ਾ ਗਰੀ ਸੇ ਆਤੀ ਹੈ ਨਜ਼ਰ فن ਸੇ ਹੀ ਫਨਕਾਰ ਕੀ ਸੂਰਤ ਸੋ ਡਾਕਟਰ ਮਨਮੋਨ ਸਿੰਘ ਉਹ ਫਨਕਾਰ ਸੀਗੇ ਜਿਨ੍ਹਾਂ ਨੇ ਆਪਣੀਆਂ ਪੈੜਾਂ ਦੱਸਦੇ ਹੋਏ ਕੰਮ ਕਰਦੇ ਹੋਏ ਹਾਰਡ ਵਰਕ ਕਰਦੇ ਹੋਏ ਬਹੁਤ ਸਾਰੇ ਜ਼ਿੰਦਗੀ ਦੇ ਸਟਰਗਲ ਤੋਂ ਬਾਅਦੂਦ ਐ ਇਦਾਂ ਦੇ ਉਪਰਾਲੇ ਕੀਤੇ ਜਿਹਦੇ ਨਾਲ ਭਾਰਤ ਦੇਸ਼ ਦਾ ਨਾਮ ਉੱਚਾ ਹੋਇਆ ਉਸ ਤੋਂ ਬਾਅਦ ਹੋਰ ਵੀ ਪ੍ਰੋਮਿਨੈਂਟ ਗੱਲ ਹੈ ਕਿ ਜਦੋਂ 2014 ਦੇ ਕਰੀਬ ਉਹ ਲਾਸਟ মিডিਆ ਇੰਟਰੈਕਸ਼ਨ ਕਰ ਰਹੀ ਸੀ ਉਹਨਾਂ ਨੇ ਗੱਲ ਕੀਤੀ ਕਿ মিডিਆ ਨੂੰ ਵੀ ਅਪੀਲ ਕੀਤੀ ਸੀ ਕਿ ਤੁਸੀਂ ਮੈਨੂੰ ਕਾਈਂਡ ਰੋਗੇ ਕਾਈਂਡ ਰੋਗੇ ਕਿਉਂਕਿ ਐ ਐਡਾ ਟਿਨਯੋਰ 2004 ਤੋਂ 4 ਤੋਂ ਲੈ ਕੇ 14 ਤੱਕ ਉਹ ਪ੍ਰਾਈਮ ਮਿਨਿਸਟਰ ਰਹੇ 14ਵੇਂ ਪ੍ਰਾਈਮ ਮਿਨਿਸਟਰ ਰਹੇ ਤੇ ਫਿਰ ਬਹੁਤ ਸਾਰੇ aarop pratyarop ਉਦੋਂ ਐਡਾ ਐਂਟੀ ਇਨਕਮੈਂਸੀ ਬਣੀ ਅ ਦੇਸ਼ ਦੀ ਸਰਕਾਰ ਦੇ ਵਿੱਚ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਉੱਤੇ ਬਹੁਤ ਸਾਰੇ aarop ਲੱਗਦੇ ਸੀ ਉਹਨਾਂ ਨੇ ਬੜੀ ਸਹਿਜਤਾ ਦੇ ਨਾਲ ਬੜੇ ਪਿਆਰ ਦੇ ਨਾਲ ਬੜੀ ਅੱਛੀ ਭਾਵਨਾ ਦੇ ਨਾਲ ਸਾਰੀ ਚੀਜ਼ ਨੂੰ ਰਿਐਕਟ ਕੀਤਾ ਜਿਸ ਨਾਲ ਦੇਸ਼ ਅੱਜ ਵੀ ਉਹਨਾਂ ਦਾ ਰਿਣੀ ਹੈ ਦੇਸ਼ ਦੇ ਲੋਕ ਅੱਜ ਵੀ ਉਹਨਾਂ ਦਾ ਸਤਿਕਾਰ ਕਰਦੇ ਆ ਦੇਸ਼ ਦਾ ਸਭ ਤੋਂ ਵੱਡਾ ਇੰਟੈਲੈਕਚੁਅਲ ਸ਼ਖਸੀਅਤ ਡਾਕਟਰ ਮਨਮੋਨ ਸਿੰਘ ਨੂੰ ਮੰਨਦੇ ਆ ਔਰ ਡਾਕਟਰ ਮਨਮੋਨ ਸਿੰਘ ਬਹੁਤ ਵੱਡੀ ਡਿਮਾਂਡ ਹੈ ਦੇਸ਼ ਵਾਸੀਆਂ ਦੀ ਕਿ ਉਹਨਾਂ ਨੂੰ ਭਾਰਤ ਰਤਨ ਅਵਾਰਡ ਵੀ ਦੇਣਾ ਚਾਹੀਦਾ ਜਦੋਂ ਹੀ ਉਹਨਾਂ ਨੂੰ ਭਾਰਤ ਰਤਨ ਅਵਾਰਡ ਮਿਲੇਗਾ ਤੇ ਸਾਡੇ ਦੇਸ਼ ਵਾਸੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਜਾਗ ਜਾਏਗੀ ਔਰ ਗੁਰੂ ਨਗਰੀ ਅੰਮ੍ਰਿਤਸਰ ਅੱਜ ਸੋਗ ਦੀ ਲਹਿਰ ਦੇ ਵਿੱਚ ਡੁੱਬੇ ਹੋਏ ਆ ਅੰਮ੍ਰਿਤਸਰ ਦੇ ਲੋਕ ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕਰ ਰਿਹਾ ਜਦੋਂ ਹੀ ਉਹਨਾਂ ਬਾਰੇ ਅਸੀਂ ਸੋਚਨੇ ਆ ਸਾਡਾ ਆਪਣਾ ਹੀ ਮਾਨਵੀ ਤਾਜ਼ਾ ਹੁੰਦਾ ਤੁਸੀਂ ਹਿੰਦੂ ਕਾਲਜ ਦੇ ਵਿੱਚ ਇਸ ਵੇਲੇ ਖੜੇ ਹੋ ਤੁਸੀਂ ਸਕਰੀਨ ਤੇ ਵੀ ਦੇਖ ਲਿਆ ਕਿ ਡਾਕਟਰ ਮਨਮੋਨ ਸਿੰਘ ਉਹਨਾਂ ਦੀ ਤਸਵੀਰ ਪਹਿਲੇ ਕਤਾਰ ਦੇ ਵਿੱਚ ਲੱਗੀ ਹੈ ਪ੍ਰਾਈਡ ਆਫ ਹਿੰਦੂ ਕਾਲਜ ਲਿਖਿਆ ਹੋਇਆ ਸੋ ਇਸ ਕਰਕੇ ਉਹਨਾਂ ਦੇ ਉਪਰਾਲੇ ਦੇਸ਼ ਨੂੰ ਕਦੀ ਵੀ ਨਾ ਭੁੱਲਣ ਵਾਲੇ ਉਪਰਾਲੇ ਹੋਣਗੇ ਦੇਸ਼ ਦਾ ਬਹੁਤ ਵੱਡਾ ਨੁਕਸਾਨ ਹੈ ਉਹਨਾਂ ਵਰਗਾ ਇਕਨੋਮਿਸਟ ਨਾਤਾ ਇਸ ਦਾ ਖੋਇਆ ਹੈ ਨਾ ਅਵਲ ਟਾਈਮ ਤੇ ਦੇਸ਼ ਨੂੰ ਮਿਲੇਗਾ ਜਦੋਂ ਸਾਡੇ ਸਟੂਡੈਂਟਸ ਸੀ 1952 ਤੋਂ ਲੈ ਕੇ 53 ਤੱਕ ਉਹਨਾਂ ਨੇ ਸਾਡੇ ਇੱਥੇ ਬੀਏ ਇਕਨੋਮਿਕਸ ਇਨ ਆਨਰਸ ਬੀ ਆਨਰਸ ਇਨ ਇਕਨੋਮਿਕਸ ਕੀਤੀ ਸੀ ਬੜੇ ਮਿਹਨਤੀ ਛਾਤ ਸੀ ਸਾਡੇ ਉਹ ਉਦੋਂ ਉਹਨਾਂ ਦੇ ਟਾਈਮ ਤੇ ਅ ਰੋਲ ਆਫ ਆਨਰ ਸ਼ੁਰੂ ਹੋਇਆ ਸੀ ਸਾਡੇ ਉਹ ਪਹਿਲੇ ਰੋਲ ਆਫ ਆਨਰ ਪਹਿਲੇ ਰੋਲ ਆਫ ਆਨਰ ਦਾ ਅਵਾਰਡ ਜਿਹੜਾ ਉਹਨਾਂ ਨੂੰ ਦਿੱਤਾ ਗਿਆ ਸੀ 1900 2018 ਦੇ ਵਿੱਚ ਸੀ ਉਹਨਾਂ ਨੂੰ ਅਲੂਮੀਨੀਮੀਟ ਔਰ ਕਨਵੋਕੇਸ਼ਨ ਦਾ ਇਨਵਾਈਟ ਕੀਤਾ ਸੀ ਆਪਣੀ ਸਪੀਡ ਦੇ ਦੌਰਾਨ ਉਹਨਾਂ ਨੇ ਆਪਣੇ ਸਾਰੇ ਟੀਚਰਸ ਨੂੰ ਉਹਨਾਂ ਨੂੰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੂੰ ਆਪਣੇ ਟੀਚਰਸ ਦੇ ਨਾਮ ਤੱਕ ਯਾਦ ਸੀ ਇੰਨਾ ਟਾਈਮ ਬੀਤਣ ਤੋਂ ਬਾਅਦ ਵੀ ਸਾਰੇ ਟੀਚਰਸ ਜਿਨ੍ਹਾਂ ਨੇ ਨਾਮ ਲਏ ਜਿਹੜੇ ਜਿਹੜੇ ਕਲਾਸਿਸ ਉਹ ਪੜ੍ਹੇ ਸੀ ਆਪਣੇ ਟਾਈਮ ਤੇ ਉਹਨਾਂ ਨੇ ਉਹਨਾਂ ਨੂੰ ਵਿਜ਼ਿਟ ਕੀਤਾ ਜਦੋਂ ਉਹਨਾਂ ਨੇ ਕਨਵੋਕੇਸ਼ਨ ਸੰਬੀ ਕਾਲਜ ਨੂੰ ਵਿਜ਼ਿਟ ਕੀਤਾ ਮੈਨੇਜਮੈਂਟ ਸਟੂਡੈਂਟਸ ਸਟਾਫ ਸਾਰੇ ਬਹੁਤ ਜ਼ਿਆਦਾ ਖੁਸ਼